ਐਸਕੇਐਮ ਨਾਨ ਪੋਲੀਟੀਕਲ ਕੋਈ ਕੇਵਲ ਕੱਲਾ ਜੇ ਅਸੀਂ ਕਹੀਏ ਵੀ ਕਿਸਾਨਾਂ ਦੀ ਲੜਾਈ ਹੈ, ਕਿਸਾਨ ਹੋਣ ਦੇ ਨਾਲ ਨਾਲ ਅਸੀਂ ਸਿੱਖੀ ਸਰੂਪ ਵਾਲੇ ਲੋਕ ਹੈ ਤੇ ਸਾਡੇ ਤੇ ਗੁਰੂ ਸਾਹਿਬ ਖੁਦ ਕਹਿ ਕੇ ਗਏ ਨੇ ਕਿ ਇਹ ਜਾਗਤ ਜੋਤ ਨੇ, ਜਿਨ੍ਹਾਂ ਦੇ ਅਸੀਂ ਪੈਰੋਕਾਰ, ਜਿਨ੍ਹਾਂ ਦੇ ਅਸੀਂ ਬੱਚੇ ਹਾਂ, ਤਾਂ ਉਹਨਾਂ ਦੇ ਵਿੱਚੋਂ ਸਾਡੀ ਫਿਰ ਇੱਕ ਜ਼ਿੰਮੇਵਾਰੀ ਬਣਦੀ ਸੀ ਸਾਰਿਆਂ ਦੀ ਕਿ ਅੱਜ ਜਿਸ ਗੁਰੂ ਤੋਂ ਅਸੀਂ ਸ਼ਕਤੀ ਲੈ ਕੇ ਜੀਵਨ ਜਿਉ ਰਹੇ ਹਾਂ, ਅਗਰ ਉਸ ਗੁਰੂ ਨੂੰ ਬੱਚਿਆਂ ਦੇ ਹੁੰਦਿਆਂ ਕੋਈ ਉਹਦੀ ਬੇਅਦਬੀ ਕਰੇ, ਕੋਈ ਉਹਦਾ ਨਿਰਾਦਰ ਕਰੇ, ਤਾਂ ਫਿਰ ਬੱਚੇ ਦਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਨਿਰਾਦਰ ਕਰਨ ਵਾਲਿਆਂ ਦੇ ਖਿਲਾਫ ਡਟ ਕੇ ਖੜੇ। ਸੋ ਉਹਦੇ ਤੋਂ ਅਸੀਂ ਉਸ ਦਿਨ ਇੱਕ ਕਮਿਟਮੈਂਟ ਕੀਤੀ ਸੀ, ਵਾਅਦਾ ਕੀਤਾ ਸੀ ਐਸਕੇਐਮ ਨਾਨ ਪੋਲੀਟੀਕਲ ਨੇ ਕਿ ਜੀ ਵਾਹਿਗੁਰੂ ਕਿਰਪਾ ਕਰੇ, ਅਗਰ ਗੁਰੂ ਨਾਨਕ ਪਾਤਸ਼ਾਹ ਨੇ ਚਾਹਿਆ ਇਸ ਮੋਰਚੇ ਚੋਂ ਅਸੀਂ ਜਿਉਂਦੇ ਵਾਪਸ ਆਏ ਤਾਂ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਭਾਈ ਵਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਅੱਗੇ ਤੋਰਾਂਗੇ ਔਰ ਵਾਹਿਗੁਰੂ ਕਿਰਪਾ ਕਰਨ ਸਾਡੇ ਸਾਰੇ ਸਿੱਖ ਜਗਤ ਦੇ ਉੱਤੇ, ਸਾਡੀ ਕੌਮ ਤੇ, ਅਸੀਂ ਇਹਨੂੰ ਜਿੱਤਾਂਗੇ, ਜਿੱਤ ਤੱਕ ਲੈ ਕੇ ਜਾਵਾਂਗੇ। ਅੱਜ ਸਾਡਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਪਰਪਸ ਹੈ, ਅਸੀਂ ਇਸ ਲਈ ਆਏ ਹਾਂ ਕਿ ਦੇਖੋ ਇੰਨਾ ਲੰਬਾ ਸਮਾਂ ਹੋ ਗਿਆ ਇੱਕ ਪ੍ਰੋਟੈਸਟ ਚੱਲ ਰਹੇ ਨੂੰ, ਇੱਕ ਅੰਦੋਲਨ ਚੱਲ ਰਿਹਾ। ਉਹ ਅੰਦੋਲਨ ਕਿਉਂ ਚੱਲ ਰਿਹਾ ਹੈ? ਸਵਾਲ ਇਹ ਹੈ ਕਿ 328 ਸਰੂਪ ਗਾਇਬ ਹੋ ਗਏ ਔਰ ਉਹਨਾਂ ਦੀ ਜੋ ਗੱਲ ਨਿਕਲ ਕੇ ਆ ਰਹੀ ਹੈ ਉਹ ਇਹ ਹੈ ਕਿ ਇੱਕ ਕਮਿਸ਼ਨ ਬਣ ਗਿਆ ਉਸ ਕੁਤਾਹੀ ਦੇ ਖਿਲਾਫ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਗੁਰੂ ਹੈ, ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰੇ, ਕੋਈ ਉਹਦੀ ਬੇਅਦਬੀ ਕਰੇ, ਕਿਸੇ ਨੂੰ ਕੋਈ ਰਾਈਟ ਨਹੀਂ, ਨਾ ਕਿਸੇ ਸਿੱਖ ਨੂੰ, ਨਾ ਕਿਸੇ ਸੰਸਥਾ ਨੂੰ, ਕਿਸੇ ਨੂੰ ਕੋਈ ਰਾਈਟ ਨਹੀਂ। ਔਰ ਉਹ ਜਿਹੜੇ ਸਰੂਪ ਗਏ, ਸਾਡੇ ਆਮ ਸਿੱਖ ਜਗਤ ਦੇ ਅੰਦਰ ਇੱਕ ਖਦਸ਼ਾ ਹੈ ਔਰ ਉਹ ਇਕੱਲਾ ਖਦਸ਼ਾ ਨਹੀਂ, ਸਾਡੇ ਨਾਲ ਰੋਜ਼ ਹੋ ਵੀ ਰਹੀਆਂ ਨੇ, ਆਪਾਂ ਦੇਖ ਰਹੇ ਹਾਂ। ਕਦੇ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਕੁਝ ਅੰਗ ਉੱਥੇ ਖੰਡਾ ਦਿੱਤੇ ਜਾਂਦੇ ਨੇ, ਕਦੇ ਕੁਝ ਉੱਥੇ ਖੰਡਾ ਦਿੱਤੇ ਜਾਂਦੇ ਨੇ, ਕਦੇ ਕਿਤੇ ਉਹਨਾਂ ਦਾ ਨਿਰਾਦਰ ਹੋ ਜਾਂਦਾ, ਕਦੇ ਕਿਤੇ ਉਹਨਾਂ ਦਾ ਨਿਰਾਦਰ ਹੋ ਜਾਂਦਾ ਹੈ। ਤਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਉਸ ਸਮੇਂ ਇਹ ਸਾਰਾ ਕਿਸੇ ਸਾਜ਼ਿਸ਼ ਦੇ ਤਹਿਤ ਤੇ ਨਹੀਂ ਹੋਇਆ।
ਜਾਂ ਨਾਲ ਦੀ ਨਾਲ ਸਾਡੀ ਕੌਮ ਨੂੰ ਇਹ ਵੀ ਇੱਕ ਡਰ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਗਈ ਇੱਕ ਕਿਤਾਬ, ਜਿਹਦੇ ਅੰਦਰ ਹਿੰਦੀ ਦੇ ਵਿੱਚ ਛਾਪੀ ਗਈ ਆ ਕਿਤਾਬ ਉਹ, ਔਰ ਉਹਦੇ ਅੰਦਰ ਸਾਡੇ ਸਤਿਗੁਰਾਂ ਦੇ ਔਰ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਲੱਗ ਰਹੀ ਹੈ, ਤਾਂ ਸਾਨੂੰ ਇਹ ਖਦਸ਼ਾ ਹੋਰ ਵੀ ਮਤਲਬ ਗਹਿਰਾ ਹੋ ਜਾਂਦਾ ਹੈ, ਗੰਭੀਰ ਹੋ ਜਾਂਦਾ ਹੈ ਕਿ ਕਿਤੇ ਸਾਡੀ ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ ਸਤਿਗੁਰਾਂ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕੀ ਗਈ ਹੈ, ਕਿਤੇ ਕੱਲ ਨੂੰ ਸਾਡੀ ਉਹ ਗੁਰਬਾਣੀ ਹੈ। ਅੱਜ ਇੱਥੇ ਹਾਜ਼ਰੀ ਭਰਨ ਆਏ ਆ। ਅੱਜ ਅਸੀਂ ਪੂਰਨ ਤੌਰ ਦੇ ਉੱਤੇ ਹਾਜ਼ਰੀ ਇਸ ਲਈ ਭਰਨ ਆਏ ਆ ਕਿ ਅਸੀਂ ਕਮਿਟਮੈਂਟ ਕੀਤੀ ਹੈ, ਅਸੀਂ ਇਹਦੇ ਨਾਲ ਭਾਈ ਵਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਅੱਜ ਸਾਰੇ ਦਾ ਸਾਰਾ ਐਸਕੇਐਮ ਨਾਨ ਪੋਲੀਟੀਕਲ। ਸਵਾਲ ਇੱਥੇ ਇਹ ਆ ਕਿ ਅਸੀਂ ਮੰਗ ਕੀ ਕਰਦੇ ਆ, ਅਸੀਂ ਚਾਹੁੰਦੇ ਕੀ ਆ? ਦੇਖੋ, ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਫਲਸਫਾ ਹੈ, ਸਾਡਾ ਆਧਾਰ ਹੈ, ਜਿਹਦੇ ਤੋਂ ਅਸੀਂ ਸਮੁੱਚੀ ਕੌਮ ਨੇ ਸੇਧ ਲੈ ਕੇ ਅੱਗੇ ਤੁਰਨਾ ਹੈ। ਔਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਇੱਕ ਉਹ ਅਦਾਰਾ ਫਿਕਸ ਕੀਤਾ ਗਿਆ, ਬਣਾਇਆ ਗਿਆ ਕੌਮ ਵੱਲੋਂ ਕਿ ਭਾਈ ਇਹ ਗੁਰੂ ਗ੍ਰੰਥ ਸਾਹਿਬ ਜਾਂ ਗੁਰਦੁਆਰਾ ਸਾਹਿਬਾਨਾਂ ਦਾ ਸਾਂਭ ਸੰਭਾਲ ਦੀ ਕੰਮ ਡਿਊਟੀ ਇਹ ਸੰਭਾਲਣਗੇ। ਔਰ ਬੜੇ ਲੋਕਾਂ ਨੇ ਜ਼ੋਰ ਲਾ ਲਾ ਕੇ ਇਹ ਸਾਰਾ ਕੁਝ ਇੱਥੋਂ ਤੱਕ ਪਹੁੰਚਾਇਆ। ਇਹ ਸ਼੍ਰੋਮਣੀ ਕਮੇਟੀ ਐਵੇਂ ਨਹੀਂ ਬਣ ਗਈ, ਇਹ ਵੀ ਵੱਡੀਆਂ ਕੁਰਬਾਨੀਆਂ ਚੋਂ ਨਿਕਲ ਕੇ ਬਣੀ ਹੈ। ਔਰ ਜਿਹੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਜੋ ਕਮੇਟੀ ਬਣੀ, ਕੀ ਉਹ ਕਮੇਟੀ ਦੀ ਅੱਜ ਰਿਸਪੌਂਸਿਬਿਲਟੀ ਨਹੀਂ ਬਣਦੀ ਇਹ ਕਿ ਉਹ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਉਸ ਵੇਲੇ ਦੀ ਬਣੀ ਹੋਈ ਕਮਿਸ਼ਨ ਨੇ ਰਿਪੋਰਟ ਦੇਤੀ? ਆਹ ਉਹ ਕਮਿਸ਼ਨ ਦੀ ਰਿਪੋਰਟ ਹੈ, ਲਗਭਗ 1100 ਸਫ਼ਿਆਂ ਦੀ ਰਿਪੋਰਟ ਹੈ ਜੀ ਇਹ। ਔਰ ਇਸ ਰਿਪੋਰਟ ਦੇ ਵਿੱਚ ਇਹ ਸਪਸ਼ਟ ਕਿਹਾ ਗਿਆ ਕਿ ਉਹਨਾਂ ਬੰਦਿਆਂ ਦੇ ਖਿਲਾਫ, ਬੰਦਿਆਂ ਦੇ ਨਾਮ ਮੈਂਸ਼ਨ ਕੀਤੇ ਗਏ ਔਰ ਇਹ ਕਿਹਾ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਪਰਚੇ ਦਰਜ ਹੋਣੇ ਚਾਹੀਦੇ ਨੇ। ਔਰ ਇਹ ਉਸ ਕਮੇਟੀ ਨੂੰ ਬਣਾਉਣ ਦਾ ਕੀ ਮਤਲਬ, ਉਹ ਕਮਿਸ਼ਨ ਬਣਾਉਣ ਦਾ ਕੀ ਮਤਲਬ, ਜੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੀ ਨਹੀਂ ਕਰਨੀ? ਤੇ ਇਹ ਕਹਿ ਕੇ ਸਾਰ ਦਈਏ ਕਿ ਅਕਾਲ ਤਖਤ ਸਾਹਿਬ ਦਾ ਵੇਰਵਾ ਦੇ ਦੇਣਾ, ਅਸੀਂ ਸਮੁੱਚਾ ਸਿੱਖ ਜਗਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਅਸੀਂ ਉਹਨਾਂ ਦੀ ਸਰਵੋੱਤਮ ਹੋਣ ਦੀ ਜਿਹੜੀ ਹੋਂਦ ਹੈ ਉਹ ਸਾਰੇ ਸਵੀਕਾਰਦੇ ਹਾਂ ਤੇ ਸਾਡੇ ਲਈ ਉਹ ਸੁਪਰੀਮ ਹੈ, ਸੁਪਰੀਮ ਰਹੇਗਾ ਤੇ ਪਹਿਲਾਂ ਵੀ ਸੁਪਰੀਮ ਸੀ। ਲੇਕਿਨ ਸਵਾਲ ਇੱਥੇ ਥੋੜਾ ਜਿਹਾ ਹੀ ਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਨੇ ਆਪਣੀ ਡਿਊਟੀ ਕੀ ਨਿਭਾਈ? ਜੇ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਕੋਈ ਹੱਥੋਂ ਪਾਈ ਹੋ ਜਾਂਦਾ ਹੈ ਤਾਂ 307 ਦੇ ਮੁਕੱਦਮੇ ਸਾਡੀ ਸ਼੍ਰੋਮਣੀ ਕਮੇਟੀ ਕਰਵਾ ਦਿੰਦੀ ਹੈ ਉਹਦੇ ਤੇ। ਤੇ ਜੇ ਕਿਤੇ ਸਾਡਾ ਗੁਰੂ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰੂ ਤੋਂ ਉੱਪਰ ਤਾਂ ਹੋ ਨਹੀਂ ਸਕਦਾ, ਉਹ ਤਾਂ ਸੁਪਰੀਮ ਹੈ, ਔਰ ਜਿਹੜੇ ਸਾਡੇ ਸੁਪਰੀਮ ਨੇ ਉਹਨਾਂ ਦਾ ਨਿਰਾਦਰ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠਣ ਵਾਲੇ ਲੋਕਾਂ ਵੱਲੋਂ ਅਗਰ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਸ਼੍ਰੋਮਣੀ ਕਮੇਟੀ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ। ਸੋ ਇਸ ਕਰਕੇ ਸਾਡੀ ਮੰਗ ਹੈ ਇਹ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜੋ ਬਣਦੀ ਸੀ, ਜੇਕਰ ਇੱਕ ਪ੍ਰਧਾਨ ਦੀ ਪੱਗ ਉਤਾਰਨ ਦੇ ਤੇ ਇੱਕ ਪ੍ਰਧਾਨ ਦੇ ਨਾਲ ਹੱਥੋਂ ਪਾਈ ਹੋਣ ਤੇ 307 ਵਰਗੇ ਮੁਕੱਦਮੇ ਦਰਜ ਕੀਤੇ ਜਾ ਸਕਦੇ ਆ, ਤਾਂ ਫਿਰ ਕਿਉਂ ਨਹੀਂ ਗੁਰੂ ਸਾਹਿਬ ਦਾ ਨਿਰਾਦਰ ਕਰਨ ਵਾਲਿਆਂ ਦੇ ਖਿਲਾਫ ਇਹ ਮੁਕੱਦਮੇ ਦਰਜ ਕੀਤੇ ਜਾ ਸਕਦੇ? ਔਰ ਇਹ ਇਕੱਲਾ ਨਿਰਾਦਰ ਦੀ ਗੱਲ ਨਹੀਂ ਹੈ, ਇਹਦੇ ਵਿੱਚ ਤਾਂ ਬਹੁਤ ਗੰਭੀਰ ਤੇ ਵੱਡੀ ਗੱਲ ਇਹ ਹੈ ਕਿ ਸਾਡੇ ਸਿੱਖੀ ਸਿਧਾਂਤਾਂ ਨੂੰ, ਸਾਡੇ ਫਲਸਫੇ ਨੂੰ ਤਹਿਸ ਨਹਿਸ ਕਰਨ ਵਾਲੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਸਾਡੇ ਸਤਿਗੁਰਾਂ ਦੇ ਸਰੂਪਾਂ ਦੇ ਸੰਬੰਧ 'ਚ ਮੈਂ ਜੇ ਜ਼ਿਆਦਾ ਗੱਲ ਨਾ ਕਰਦਾ ਹੋਇਆ, ਮੇਰੀ ਇੰਨੀ ਕੁ ਬੇਨਤੀ ਹੈ ਕਿ ਅਸੀਂ ਸਰਕਾਰ ਨੂੰ,
ਯਾਰ, ਇੱਕ ਫੋਟੋ ਤੇ ਕਰੀ ਜਗ੍ਹਾ ਹੀ ਨਹੀਂ ਗਈ।
ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਕਿਰਪਾ ਕਰਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ, ਈਵਨ ਕਿ ਉਹ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰੇ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ।